ਹੈਲੋ ਜੀ, sat shree akal ji। Kaler Family Vlog ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਅਸੀਂ ਜੀ ਆਏ ਹੋਏ ਸੀ ਚੀਮੇ, ਕੱਲ ਆਏ ਸੀਗੇ। ਕੱਲ ਦਿਨ ਸੀਗਾ ਬੁੱਧਵਾਰ, ਅੱਜ ਅੱਠ ਅੱਠ ਜੂਨ ਹੈ, ਮਈ ਕਹਿ ਜਾਂਦੇ ਜੂਨ, ਅੱਠ ਜੂਨ ਹੈ ਜੀ। ਅੱਜ ਅਸੀਂ ਕੱਲ ਸੱਤ ਜੂਨ ਨੂੰ ਆਏ ਸੀਗੇ ਤੇ ਹੁਣ ਵੱਜ ਗਏ ਨੇ ਸ਼ਾਮ ਦੇ ਸਾਢੇ ਚਾਰ ਹੋਣ ਵਾਲੇ ਨੇ, ਪੰਜ ਮਿੰਟ ਬਾਕੀ ਨੇ। ਕੱਲ ਅਸੀਂ ਗਿਆਰਾਂ ਕੁ ਵਜੇ ਆ ਗਏ ਸੀ ਸੁਬਾਹ, ਸਵੇਰੇ ਦੇ ਮਤਲਬ ਦੁਪਹਿਰ ਦੇ ਟਾਈਮ, ਤੇ ਹੁਣ ਬਸ ਜਾ ਰਹੇ ਸੀਗੇ। ਮੈਨੂੰ ਐ ਅਸੀਂ ਨਾ ਮੁੜਨਾ ਸੀ ਕੱਲ ਸ਼ਾਮ ਨੂੰ ਹੀ, ਪਰ ਮੈਂ ਤਾਂ ਕਰਕੇ ਕੋਈ ਸੂਟ ਵੀ ਨਹੀਂ ਲੈ ਕੇ ਆਈ ਸੀ ਆਪਣਾ, ਤੇ ਫਿਰ ਕੱਲ ਅਸੀਂ ਸ਼ਾਮ ਨੂੰ ਰਹਿ ਗਏ। ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਨੇ ਆਉਣਾ ਸੀ ਉਹ ਕੱਲ ਫਿਰ ਲੇਟ ਆਏ, ਤਾਂ ਕਰਕੇ ਫਿਰ ਅਸੀਂ ਵੀ ਲੇਟ ਹੋ ਗਏ ਸੀ। ਦੇਖੋ ਹੁਣ ਅੱਜ ਕੱਲ੍ਹ ਟਾਈਮ ਨਹੀਂ ਨਾ ਜ਼ਿਆਦਾ ਹਨੇਰੇ ਆਉਣ ਜਾਣ ਦਾ ਕਿਤੇ ਵੀ, ਤੇ ਇਹ ਵਾਲੀ ਸਾਈਡ ਚੀਮਾ ਤੋਂ ਜਖੇਪਲ ਤੱਕ ਦਾ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਨੇਗੀਆਂ, ਫਿਰ ਤਾਂ ਕਰਕੇ ਅਸੀਂ ਰਹਿ ਹੀ ਗਏ ਸੀਗੇ। ਤੇ ਦੇਖੋ ਇੱਧਰ ਇਹ ਹੈ ਜੀ ਸਾਡਾ ਦੋਹਤਾ, ਪਿੱਛੇ ਜਿਹੜੀ ਪਿੱਕ ਲੱਗੀ ਹੋਈ ਆ, ਤੇ ਇਹ ਮੇਰੀ ਨਣਦ ਦੇ ਸਹੁਰਾ ਸਾਹਿਬ ਨੇ, ਸਾਡੇ ਮਾਸੜ ਜੀ। ਤੇ ਇਹ ਬੇਟਾ ਬਾਹਰ ਗਿਆ ਹੋਇਆ ਨਾ, ਦੇਖੋ ਰਿੰਕੂ। ਚਲੋ ਜੀ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ ਆ।
ਇਹ ਮੇਰੀ ਨਣਦ ਦਾ ਬੇਟਾ ਜੀ, ਇਹ ਕੈਨੇਡਾ ਗਿਆ ਹੋਇਆ। ਦੋ ਬੱਚੇ ਨੇ ਮੇਰੀ ਨਣਦ ਦੇ, ਬੇਟਾ ਵੀ ਕੈਨੇਡਾ 'ਚ, ਬੇਟੀ ਦਾ ਵਿਆਹ ਹੋ ਗਿਆ ਸੀ, ਬੇਟੀ ਵੀ ਕੈਨੇਡਾ 'ਚ, ਉਹਨਾਂ ਦੇ ਜਮਾਈ ਨੇ ਜਿਹੜੇ ਉਹ ਵੀ ਕੈਨੇਡਾ 'ਚ ਨੇ।
ਵਾਹਿਗੁਰੂ।
ਦੇਖੋ ਇਹ ਫੈਮਿਲੀ ਪਿੱਕ ਆ ਜੀ, ਜਿਵੇਂ ਕਿ ਰਮਨ ਹੋ ਗਈ ਮੇਰੀ ਨਣਦ ਦੀ ਬੇਟੀ, ਬੇਟਾ ਸਾਈਡ ਦੇ ਵਾਈਟ ਕੁੜਤੇ ਪਜਾਮੇ ਦੇ ਵਿੱਚ, ਸੈਂਟੀ ਪਟਕੇ ਵਾਲਾ, ਸੈਂਟੀ ਦੀ ਭੈਣ ਕਮਲ, ਅਤੇ ਬਲੈਕ ਸ਼ਰਟ ਪਿੰਦਰ, ਅਤੇ ਜੈਕਟ ਵਾਲਾ ਜਿਹੜਾ ਉਹ ਮੇਰਾ ਵੱਡਾ ਬੇਟਾ, ਉਹਦੇ ਨਾਲ ਹੀ ਗ੍ਰੇ ਕਮੀਜ਼ ਪਜਾਮੇ ਵਾਲਾ ਮੇਰੀ ਨਣਦ ਦਾ ਬਰਨਾਲੇ ਵਾਲੀ ਦਾ ਬੇਟਾ ਗੋਰਾ। ਅਤੇ ਇੱਧਰ ਵੀ ਦੇਖੋ ਤੁਹਾਨੂੰ ਪਿੱਕ ਦਿਖਾਉਣੀ ਹੈਗੀ, ਇਹ ਵੀ ਫੈਮਿਲੀ ਪਿੱਕ ਹੋਈ ਹੈ ਜੀ ਇਹਨਾਂ ਦੀ, ਮਤਲਬ ਕਿ ਤਿੰਨ ਜਾਣਿਆਂ ਦੀ, ਨਣਦ ਦੀ ਬੇਟੀ, ਬੇਟਾ ਅਤੇ ਨਣਦ ਮੇਰੀ, ਤਿੰਨਾਂ ਜਣਿਆਂ ਦੀ ਇਹ ਜੀ। ਇਹ ਵਿਆਹ ਵੇਲੇ ਦੀਆਂ ਪਿੱਕਾਂ ਨੇ ਜੀ ਸਾਰੀਆਂ, ਜਿਵੇਂ ਵੱਡੀਆਂ ਕਰਵਾ ਕੇ ਲਗਾਈਆਂ ਹੋਈਆਂ ਨੇ ਇਹਨਾਂ ਨੇ। ਅਤੇ ਦੇਖੋ ਇੱਧਰ
ਚਲੋ ਚੱਲੀਏ।
ਐਟਮ ਹੀ ਰਹਿਣਾ ਵੀਡੀਓ ਬਣਾਉਣ ਲਈ ਖਰਾਬ ਹੋ ਗਈ।
ਆਹ ਪਿੱਕ ਹੈਗੇ ਜੀ ਮੇਰੇ ਨਣਦੋਈਏ ਦੀ, ਮਤਲਬ ਡੈਥ ਹੋ ਗਈ ਇਹਨਾਂ ਦੀ ਪੰਜ ਸਾਲ ਪਹਿਲਾਂ, ਮੇਰੀ ਨਣਦ ਦੇ ਹਸਬੈਂਡ ਦੀ, ਅਤੇ ਇਹਨਾਂ ਨੂੰ ਕੈਂਸਰ ਹੋ ਗਿਆ ਸੀਗਾ। ਅਤੇ ਇਹ ਦੇਖੋ ਇਹਨਾਂ ਨੇ ਜਿਵੇਂ ਆਪਾਂ ਰਾਸ਼ਨ ਕਾਰਡ ਵਗੈਰਾ 'ਤੇ ਫੋਟੋ ਲਾਉਂਦੇ, ਉਹ ਫੋਟੋ ਦੇ ਵਿੱਚੋਂ ਕਰਵਾਈ ਹੋਈ ਹੈਗੀ। ਅਤੇ ਇਹ ਮੇਰੀ ਨਣਦ ਦੀ ਬੇਟੀ ਹੈ ਅਤੇ ਇਹ ਜਮਾਈ ਆ, ਇਹ ਦੋਨੋਂ ਹੀ ਕੈਨੇਡਾ 'ਚ ਨੇ। ਬੇਟੇ ਦਾ ਨਾਮ ਰਿੰਕੂ ਆ ਜੀ, ਬੇਟੀ ਦਾ ਨਾਮ ਰਮਨ।
ਇੱਕ ਚੱਪਲ ਤੁਹਾਡੇ ਦੀ ਪਾ ਲਈ ਪੀਚ ਕਲਰ ਦੀ, ਇੱਕ ਪਾ ਲਈ ਹਰੇ ਜਿਹੇ ਰੰਗ ਦੀ। ਆਹ ਉੱਥੇ ਲੱਗ ਗਿਆ ਜਦ ਉਹ ਲੈ ਗਏ ਜਿਹੜੇ ਉਹ ਲੈ ਕੇ ਕਿੱਥੇ ਤੁਰ ਪਈ ਉੱਥੋਂ।
ਉਹ ਨਾ ਲੈ ਜੀ ਕਿਤੇ ਵਿੱਚ ਨਵੀਂ ਪਾ ਕੇ ਕਿਤੇ।
ਮੈਂ ਆਖਿਆ ਚੱਪਲ ਤੁਹਾਡੀ, ਮੈਂ ਗੋਹਾ ਪੋਲੇ ਪੋਲੇ ਲੱਗੀ ਜਾਂਦੀ ਪੈਰ ਕਾ ਤੋਂ। ਜੋ ਦੇਖਿਆ ਮੈਂ ਭਾਈ ਸਾਢੇ ਛੇ ਸੌ ਦੇ ਵੀ ਸਾਢੇ ਛੇ ਸੌ ਤੇਰੇ ਕੋਲ, ਮੈਂ ਇੱਕ ਸੌ ਚਾਲੀ ਲੈ ਲਈ।
ਆਹੋ, ਕਿੰਨੇ ਦੀਆਂ?
ਹੋਰ ਸਾਢੇ ਛੇ ਸੌ ਦੀਆਂ ਨਹੀਂ ਹੈ, ਉਹਨਾਂ ਦੇ ਪੂਜਾ ਵਾਲਿਆਂ ਦੇ
ਚੱਲ ਭਾਈ, ਚੱਲਦੇ ਆ ਹੁਣ, ਘਰੇ ਜਾ ਕੇ ਮਿਲਦੇ ਆ। ਇੱਥੇ ਸਾਢੇ ਕੁ ਚਾਰ ਦਾ ਟਾਈਮ ਸੀ ਜੀ। ਦੇਖੋ, ਅਸੀਂ ਚੀਮੇ ਤੋਂ ਚੱਲ ਪਏ ਸੀ, ਹਜੇ ਚੀਮਾ ਦੇ ਵਿੱਚ ਹੀ ਸੀਗੇ ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਵੀਡੀਓ ਸ਼ੂਟ ਕਰ ਲੈਂਦੇ ਹਾਂ। ਤੇ ਆਪਾਂ ਜਖੇਪਲ ਵਾਲੇ ਰੋਡ ਤੇ ਚੜ੍ਹ ਚੁੱਕੇ ਹਾਂ ਤੇ ਬਸ ਜਖੇਪਲ ਆਊਗਾ ਜੀ, ਜਖੇਪਲ ਦੇ ਨਾਲ ਹੀ ਫਿਰ ਦੌਲੇਵਾਲ, ਫਿਰ ਆਊਗਾ ਜੀ ਗੰਡੂਆ। ਤੇ ਤੁਸੀਂ ਕਈ ਵਾਰ ਕਮੈਂਟ ਕਰਦੇ ਹੁੰਦੇ ਹੋ, ਤੁਹਾਡਾ ਪਿੰਡ ਕਿਹੜਾ, ਕਿੱਥੋਂ ਵਲੋਗਿੰਗ ਕਰਦੇ ਹੋ। ਮੈਂ ਗੰਡੂਆਂ ਤੋਂ ਵਲੋਗਿੰਗ ਕਰਦੀ ਹਾਂ ਜੀ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਈ ਵਿਊਵਰਸ ਨੇ ਜਿਹੜੇ ਜਾਂ ਮੇਰੇ ਸਬਸਕ੍ਰਾਈਬਰ ਨਵੇਂ ਨੇ, ਹੈ ਨਾ, ਨਿਊ ਨੇ ਅੱਗੇ, ਉਹਨਾਂ ਨੂੰ ਦੱਸਣਾ ਜ਼ਰੂਰੀ ਆ। ਤੇ ਬਸ ਇਸ ਇੱਥੇ ਰਸਤੇ 'ਚ ਆ ਰਹੇ ਸੀਗੇ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਹੀ ਲਈਏ ਥੋੜ੍ਹਾ ਬਹੁਤਾ, ਕਿਉਂਕਿ ਇਸ ਸਾਈਡ ਨਾ ਜਦੋਂ ਆਪਾਂ ਜਾਂਦੇ ਹਾਂ ਰਸ ਚੀਮੇ ਤੋਂ ਮਤਲਬ ਗੰਡੂਆਂ ਨੂੰ, ਬਹੁਤ ਸੋਹਣਾ ਵਿਊ ਆ। ਮੈਂ ਕਿਹਾ ਚਲੋ ਵੀਡੀਓ ਬਣਾਈ ਲੈਂਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਆ, ਹਨਾ। ਲੋ ਜੀ, ਅਸੀਂ ਘਰ ਆ ਚੁੱਕੇ ਹਾਂ, ਆਏ ਨੂੰ ਸਾਨੂੰ ਹੋ ਗਿਆ ਹੈ ਪੰਦਰਾਂ ਵੀਹ ਮਿੰਟ। ਤੇ ਆ ਕੇ ਮੈਂ ਆਪਣੀ ਵੀਡੀਓ ਦੀ ਐਡੀਟਿੰਗ ਕੀਤੀ ਹੈ, ਸੈਟਿੰਗ ਵਗੈਰਾ ਮੈਂ ਸਾਰੀ ਕਰੀ ਪਈ ਸੀ। ਚਲੋ ਜੀ, ਮੈਂ ਨਹਾ ਕੇ ਆਉਂਦੀ, ਨਹਾ ਕੇ ਮਿਲਦੀ ਤੁਹਾਨੂੰ। ਮੈਂ ਬਹੁਤ ਪਹਿਲਾਂ ਫਰੈਸ਼ ਹੋ ਕੇ ਆਉਂਦੀ, ਅਕਲ ਕੰਮ ਜਿਹਾ ਹੋਇਆ ਪਿਆ ਮਨ। ਨਹਾ ਕੇ ਮਿਲਦੇ ਤੁਹਾਨੂੰ। ਕੋਈ ਕੰਮ ਨਹੀਂ ਕਰਦੇ ਹੁਣ, ਝਾੜੂ ਝੂੜੂ ਕੁਛ ਨਹੀਂ, ਬਸ ਖਾਣਾ ਖਾਣਾ ਬਣਾਉਂਗੀ, ਕਿਉਂਕਿ ਟਾਈਮ ਆਲਰੇਡੀ ਛੇ ਵੱਜਣ ਵਾਲੇ ਨੇ, ਚਾਰ ਮਿੰਟ ਬਾਕੀ ਨੇ। ਮੈਂ ਨਹਾ ਕੇ ਆ ਕੇ ਬਸ ਸ਼ੇਕ ਵਗੈਰਾ ਬਣਾ ਕੇ ਪੀ ਕੇ ਫਿਰ ਸਬਜ਼ੀ ਸੁਬਜ਼ੀ ਬਣਾਉਂਗੀ। ਤੇ ਅੱਜ ਮੈਂ ਲਿਪਸਟਿਕ ਲਾਈ ਹੈਗੀ, ਦੇਖੋ ਬਰੱਸ਼ ਵਾਲੀ। ਲੈ ਵੀ ਪਿੰਦਰ ਕਿਤੇ। ਚਲ ਹਜੇ ਜਿੰਨੇ ਦਿਨ ਹੈਗੇ ਨੇ ਵਧੀਆ ਸੇਕ ਜਿਹਾ ਨਿਕਲ ਜਾਂਦਾ ਨਾ ਫਿਰ।
ਹੂੰ।
ਟੇਸਟੀ ਕਰਦਾ। ਲੋ ਜੀ, ਥੋੜੇ ਜਿਹੇ ਕੰਮਕਾਰ ਖਤਮ ਕਰੇ ਨੇ, ਥੋੜਾ ਜਿਹਾ ਹਲਕਾ ਹਲਕਾ ਜਿਹਾ ਲਾਇਆ ਝਾੜੂ, ਕਿੱਥੇ ਸਰਦਾ ਫਿਰ ਮੈਂ ਬੈਠਾ ਨਹੀਂ ਜਾਂਦਾ ਸੀ। ਤੇ ਬਰਤਨ ਸੀਗੇ ਦੋ ਚਾਰ, ਉਹ ਸਾਫ਼ ਕਰਿਆ, ਪੌਦੇ ਨੂੰ ਪਾਣੀ ਦਿੱਤਾ ਤੇ ਆਪਾਂ ਹੁਣ ਬਣਾ ਰਹੇ ਹਾਂ ਸ਼ੇਕ, ਮੈਂਗੋ ਸ਼ੇਕ। ਅੰਬ ਘੱਟ ਤਾਂ ਨਹੀਂ ਰਹਿ ਗਏ?
ਨਹੀਂ।
ਬਰੀਕ ਜਿਹੇ ਪਾ ਦਾਂਗੇ
ਆ ਕੀ ਪਾਤਾ ਵਿੱਚ ਪੀਲਾ ਪੀਲਾ?
ਮੈਂਗੋ।
ਉਹ।
ਉਹ ਤਾਂ ਆਪਾਂ ਉੱਪਰ ਦੀ ਗਾਰਨਿਸ਼ ਵਾਸਤੇ ਰੱਖੇ ਨੇ। ਚੱਲ ਰੋਕ ਲਾ। ਮੈਂਗੋ ਸ਼ੇਕ ਤੇ ਮੱਖੀਆਂ ਬਹੁਤ ਆਉਂਦੀਆਂ।
ਲਓ ਜੀ, ਅੱਜ ਮੈਂ ਬਣਾਇਆ ਮੈਂਗੋ ਸ਼ੇਕ ਤੇ ਥੋੜ੍ਹੀਆਂ ਜਿਹੀ ਇਹਦੇ ਵਿੱਚ ਮੈਂ ਚੈਰੀ ਪਾ ਲਈਆਂ ਸੀਗੀਆਂ, ਚੈਰੀ ਤੇ ਨਾਲ ਥੋੜ੍ਹੇ ਆਪਾਂ ਕੱਟ ਕਰ ਲਏ ਸੀਗੇ ਮੈਂਗੋ, ਮਤਲਬ ਛੋਟੇ ਛੋਟੇ ਪੀਸ ਕੱਟ ਕਰਕੇ ਨਾ ਉੱਪਰ ਦੀ ਉਹਨੂੰ ਗਾਰਨਿਸ਼ ਕਰਤਾ। ਤੇ ਇਸ ਤਰ੍ਹਾਂ ਜੇ ਤੁਹਾਡੇ ਕੋਲ ਆਈਸਕ੍ਰੀਮ ਹੈਗੀ ਕੋਈ ਵੀ ਫਲੇਵਰ ਵਾਲੀ ਹੋਵੇ, ਤੁਸੀਂ ਉਹ ਵੀ ਪਾ ਸਕਦੇ ਹੋ। ਬਹੁਤ ਟੇਸਟੀ ਜਿਹੜਾ ਸ਼ੇਕ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਜਿਹੜੇ ਸਲਾਈਸ ਕੱਟ ਕੇ ਪਾ ਲਏ ਮੈਂ ਛੋਟੇ ਛੋਟੇ ਪੀਸ, ਇਹ ਵੀ ਬਹੁਤ ਟੇਸਟੀ ਬਣਦਾ। ਤੁਸੀਂ ਟਰਾਈ ਕਰੋ। ਵੈਸੇ ਤਾਂ ਤੁਸੀਂ ਬਣਾਉਂਦੇ ਹੋਵੋਗੇ, ਜੇ ਤੁਸੀਂ ਨਹੀਂ ਬਣਾਇਆ ਤਾਂ ਤੁਸੀਂ ਟਰਾਈ ਕਰਿਓ। ਥੋੜ੍ਹੀ ਜਿਹੀ ਉੱਪਰ ਦੀ ਮੈਂ ਹੋਰ ਚੈਰੀ ਪਾਤੀ ਸੀਗੀ ਇਹਦੇ, ਤੇ ਬਹੁਤ ਜੂਸ ਪੀਣ 'ਚ ਤੇ ਜਿਹੜੇ ਆਪਾਂ ਮੈਂਗੋ ਕੱਟ ਕੇ ਪਾਏ ਸੀ ਖਾਣ 'ਚ ਬਹੁਤ ਟੇਸਟੀ ਲੱਗੀ।
ਲੋ ਜੀ, ਸ਼ੇਕ ਬਣ ਕੇ ਰੈਡੀ ਆ। ਦੇਖੋ, ਇਸ ਤਰ੍ਹਾਂ ਆਪਾਂ ਮੈਂਗੋ ਕੱਟ ਕੇ ਉੱਪਰ ਦੀ ਗਾਰਨਿਸ਼ ਕਰਤੀ।
ਲਓ ਜੀ, ਮੈਂਗੋ ਸ਼ੇਕ ਰੈਡੀ ਆ, ਆ ਜਾਓ ਜੀ, ਤੁਸੀਂ ਵੀ ਪੀ ਲਓ ਜੀ। ਇੱਕ ਗੁਰਗਿਆਨ ਸਿੰਘ ਦੀ ਆਈਡੀ ਤੋਂ ਵੀਰਪਾਲ ਕੌਰ, thank you Veerpal ਜੀ, ਤੇ ਵਧੀਆ ਕਮੈਂਟ ਕਰਦੇ ਹੋ ਤੁਸੀਂ। ਤੇ ਇਹ ਦੇਖੋ ਕਿੰਨੇ ਸੋਹਣੇ ਲੱਗਦੇ ਗਾਰਨਿਸ਼ ਕਰਕੇ, ਗਲਾਸ ਵੀ ਬਹੁਤ ਸੋਹਣੇ ਲੱਗਣ ਲੱਗ ਗਏ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਮੇਰੇ ਕਹਿਣ ਤੇ, ਜਿਨ੍ਹਾਂ ਨੇ ਨਹੀਂ ਇਸ ਤਰ੍ਹਾਂ ਜੂਸ ਪੀਤਾ, ਸ਼ੇਕ ਪੀਤਾ। ਤੇ ਇੱਥੇ ਬਸ ਅਸੀਂ ਮੈਂ ਤੇ ਸੈਂਟੀ ਸੀਗੇ ਘਰ, ਪਿੰਦਰ ਹੈ ਨਹੀਂ ਸੀ, ਪਿੰਦਰ ਗਿਆ ਹੋਇਆ ਸੀ ਜੀ ਕਿਤੇ, ਇੱਥੇ ਆ ਘਰ ਆ ਕੇ ਆਪਦੇ ਦੋਸਤ ਨਾਲ ਚਲੇ ਗਿਆ ਸੀ। ਬਸ ਮੈਂ ਤੇ ਸੈਂਟੀ ਨੇ ਬੈਠ ਕੇ ਪੀਤਾ ਸ਼ੇਕ। ਸ਼ੇਕ ਪੀਣ ਤੋਂ ਬਾਅਦ ਬਸ ਉਹੀ ਆਪਣੇ ਘਰ ਦੇ ਕੰਮ ਕਾਰ। ਇਸ ਤੋਂ ਪਹਿਲਾਂ ਵੀ ਮੈਂ ਥੋੜ੍ਹਾ ਹਲਕਾ ਝਾੜੂ ਲਾ ਲਿਆ ਸੀ। ਪਹਿਲਾਂ ਮੈਨੂੰ ਇਹ ਸੀ ਵੀ ਮੈਂ ਲਾਉਂਦੀ ਨਹੀਂ ਝਾੜੂ, ਪਰ ਫਿਰ ਮੈਂ ਲਾ ਲਿਆ ਸੀਗਾ ਝਾੜੂ, ਤੇ ਥੋੜ੍ਹੇ ਬਰਤਨ ਸੀ ਉਹ ਸਾਫ਼ ਕੀਤੇ ਹੈ ਨਾ, ਆਪਣਾ ਨਹਾਈ ਨੂਈ, ਫਿਰ ਕਾਫੀ ਕੰਮ ਹੋ ਜਾਂਦੇ ਨੇ। ਦੇਖੋ ਜਦੋਂ ਆਉਂਦੇ ਘਰ 'ਚ ਵੀ ਗਾਹ ਪਿਆ, ਚਾਹੇ ਇੱਕ ਘੰਟੇ ਲਈ ਜਾਓ ਚਾਹੇ ਇੱਕ ਦਿਨ ਲਈ ਜਾਓ, ਘਰ ਤਾਂ ਪੂਰਾ ਗੰਦਾ ਹੋ ਜਾਂਦਾ ਗਾ। ਉਸ ਤੋਂ ਬਾਅਦ ਮੈਂ ਇੱਥੇ ਹਰੀ ਮਿਰਚ ਤੇ ਉਹ ਤਾਂ ਪਹਿਲਾਂ ਹੀ ਕੱਟ ਲਈ ਸੀ, ਤੇ ਟਮਾਟਰ ਕੱਟਣ ਲੱਗੀ ਸੀ ਮੈਂ ਛੋਟੇ ਛੋਟੇ ਪੀਸ। ਬਸ ਸਬਜ਼ੀ ਦੀ ਤਿਆਰੀ ਸੀ, ਸਬਜ਼ੀ ਕੱਟ ਲਈ ਸੀ, ਲਸਣ ਦਾ ਮੈਂ ਬਣਾ ਲਿਆ ਸੀ ਪੇਸਟ।
ਆਪਾਂ ਰੱਖ ਲਈ ਕੜਾਹੀ, ਗੈਸ ਕਰਦੇ ਆਪਾਂ ਔਨ। ਦਿੰਨੇ ਪੁੱਤ ਰੋਡੂ, ਪਤਾ ਉਹਨਾਂ ਦਾ ਕਿਹਦਾ ਨਾਮ ਸੀ? ਇਹਦੇ ਪੜਨਾਨੇ ਦਾ ਨਾਮ ਸੀਗਾ। ਲਓ ਜੀ, ਕੜਾਹੀ ਗਰਮ ਹੋ ਚੁੱਕੀ ਹੈ ਤੇ ਆਪਾਂ ਇਹਦੇ ਵਿੱਚ ਪਾਉਂਦੇ ਆ ਸਰਸੋਂ ਕਾ ਤੇਲ।
ਆਹੋ ਓਏ। ਰੋਡੂ ਰੋਡੂ ਕਿਹਨੇ ਬਣਾ ਤੈਨੂੰ?
ਸੋਹਣਾ ਲੱਗਦਾ ਰੋਟੀ ਦਾ।
ਬਣਾਵਾਂਗੇ ਸਬਜ਼ੀ ਫਲੀਆਂ, ਚੌਲੇ ਫਲੀਆਂ।
ਇਹਦੇ ਵਾਲ ਰੱਖੇ ਹੁੰਦੇ ਨਾ ਤੇਰੇ ਵਾਂਗੂ ਵੱਡੇ ਜਿਹੇ ਉੱਪਰੋਂ ਉੱਪਰੋਂ, ਸੋਹਣਾ ਲੱਗਦਾ।
ਉਹ ਹੋ ਗਿਆ ਨਾ। ਲੋ ਜੀ, ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਤਾ ਜੀਰਾ ਤੇ ਫਲੇਮ ਆਪਾਂ ਤੇਜ਼ ਕਰ ਦਿੰਨੇ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਲਸਣ ਦਾ ਪੇਸਟ, ਮਿਰਚ, ਤੇ ਨਾਲ ਹੀ ਆਪਾਂ ਪਾ ਦਿੰਨੇ ਆ ਜੀ ਪਿਆਜ਼। ਲੋ ਜੀ, ਇੱਧਰ ਪਿਆਜ਼ ਭੁੰਨ ਚੁੱਕੇ ਨੇ ਤੇ ਆਪਾਂ ਇਹਦੇ ਵਿੱਚ ਕਰਦੇ ਟਮਾਟਰ ਤੇ ਹਰੀ ਮਿਰਚ ਮਿਕਸ। ਲੋ ਜੀ, ਨਾਲ ਹੀ ਆਪਾਂ ਇਹਦੇ ਵਿੱਚ ਨਮਕ ਵੀ ਐਡ ਕਰ ਦਿੰਨੇ ਆ ਕਿਉਂਕਿ ਟਮਾਟਰ ਨੇ ਜਿਹੜੇ ਗਲ ਜਾਣਗੇ, ਮਤਲਬ ਬਣ ਜਾਣਗੇ। ਆਪਣੀ ਤਾਂ ਪੰਜਾਬੀ ਭਾਸ਼ਾ ਇਹੀ ਹੈ ਜੀ ਵੀ ਜਲਦੀ ਜਿਹੜੇ ਪੱਕ ਰਿੱਝ ਜਾਣਗੇ ਜਾਂ ਫਿਰ ਬਣ ਜਾਣਗੇ, ਹਨਾ। ਲਓ ਜੀ, ਟਮਾਟਰ ਜਿਹੜੇ ਆਪਣੇ ਰਿੱਝ ਚੁੱਕੇ ਨੇ ਤੇ ਇਹਦੇ ਵਿੱਚ ਆਪਾਂ ਹਲਦੀ ਤੇ ਰੈੱਡ ਮਿਰਚ। ਫਲੀਆਂ ਦੀ ਸਬਜ਼ੀ ਥੋੜ੍ਹੀ ਜਿਹੀ ਕਰਾਰੀ ਪੈਂਦਾ ਜੀ ਲੂਣ ਮਿਰਚ। ਚਲੋ ਜੀ, ਆਪਾਂ ਇਹਨੂੰ ਦੋ ਕੁ ਮਿੰਟ ਬਸ ਹੋਰ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਫਲੀਆਂ ਤੇ ਆਲੂ ਮਿਕਸ ਕਰ ਦਾਂਗੇ। ਮੈਂ ਬਣਾਉਂਗੀ ਆਲੂ ਫਲੀਆਂ, ਚੌਲੇ ਵਾਲੀਆਂ ਫਲੀਆਂ ਹੁੰਦੀਆਂ ਜਿਹੜੀਆਂ। ਲਓ ਜੀ, ਹੁਣ ਆਪਾਂ ਫਲੀਆਂ ਤੇ ਆਲੂ ਮਿਕਸ ਕਰ ਦਿੰਦੇ ਇਹਦੇ ਵਿੱਚ।
ਲਓ ਜੀ, ਇੱਥੇ ਆਪਾਂ ਸਬਜ਼ੀ ਮਿਕਸ ਕਰਤੀ ਸੀ। ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰਨ ਤੋਂ ਬਾਅਦ ਮੈਂ ਢੱਕ ਦੂੰਗੀ ਤੇ ਫਲੇਮ ਆ ਜਿਹੜਾ ਮੈਂ ਲੋ ਕਰ ਦੂੰ ਗੈਸ ਦਾ, ਕਿਉਂਕਿ ਫਲੀਆਂ ਫਿਰ ਆਲੂ ਕੱਚੇ ਰਹਿ ਜਾਂਦੇ ਆ।
ਲਓ ਜੀ, ਸਬਜ਼ੀ ਵੀ ਬਣਾ ਲਈ, ਰੋਟੀ ਵੀ ਬਣਾ ਲਈ। ਮੈਂ ਆਪਣਾ ਖਾਣਾ ਪਾ ਕੇ ਲੈ ਆਈ ਹਾਂ, ਬਸ ਮੈਂ ਖਾਂਦੀ ਹਾਂ। ਪਿੰਦਰ ਤੇ ਸੈਂਟੀ ਨੇ ਹਜੇ ਖਾਧਾ ਨਹੀਂ ਹੈਗਾ। ਕਲੇਰ ਸਾਹਿਬ ਅੱਜ ਹੈ ਨਹੀਂ ਗੇ ਘਰ ਤੇ ਅਸੀਂ ਤਿੰਨ ਹੀ ਹੈਗੇ। ਬਸ ਹੁਣ ਖਾਣਾ ਖਾਣ ਬੈਠਦੇ ਹਾਂ। ਖਾਣਾ ਖਾ ਕੇ ਥਕਾਵਟ, ਮਤਲਬ ਸਿਹਤ ਮੇਰੀ ਠੀਕ ਨਹੀਂ ਹੈਗੀ, ਥਕਾਵਟ ਹੋਈ ਪਈ ਹੈ। ਦੇਖੋ, ਕਿਤੇ ਪਰਸੋਂ ਮੈਂ ਗਈ ਸੰਗਰੂਰ ਗਈ ਸੀ ਦਵਾਈ ਲੈਣ, ਤੋਂ ਉਸ ਤੋਂ ਬਾਅਦ ਰਸਤੇ 'ਚ ਹੀ ਕਲੇਰ ਸਾਹਿਬ ਨੇ ਫੋਨ ਕਰਤਾ ਜਦੋਂ ਦਵਾਈ ਲੈ ਕੇ ਵਾਪਸ ਆਏ ਸੀ, ਕਹਿੰਦੇ ਵੀ ਘਰ ਰਿਸ਼ਤੇਦਾਰ ਆ ਰਹੇ ਨੇ, ਗੈਸਟ ਆਏ ਸੀਗੇ। ਤੇ ਆਪਾਂ ਫਿਰ ਆ ਕੇ ਕੰਮਕਾਰ ਹੋ ਗਏ ਹਨਾ। ਉੱਦਣ ਵੀ ਰਾਤ ਨੂੰ ਬਾਰਾਂ ਵੱਜ ਗਏ ਜੀ। ਦੂਸਰੇ ਦਿਨ ਕੱਲ੍ਹ ਸੁਬਾਹ ਮੈਂ ਚਾਰ ਵਜੇ ਉੱਠੀ ਸੀ। ਚਾਰ ਵਜੇ ਉੱਠ ਕੇ ਫਿਰ ਮੈਂ ਆਪਣੇ ਕੰਮਕਾਰ ਖਤਮ ਕੀਤੇ। ਜੋ ਗੈਸਟ ਆਏ ਸੀ ਉਹ ਸਵਾ ਕੁ ਮਤਲਬ ਪੰਜ ਚਲੇ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮਕਾਰ ਖਤਮ ਕਰਕੇ ਮੇਰੀ ਨਣਦ ਦਾ ਫੋਨ ਆ ਗਿਆ ਸੀ, ਮੈਂ ਚਲੀ ਗਈ ਚੀਮੀ, ਕਿਉਂਕਿ ਉਹਨਾਂ ਦੇ ਵੀ ਅੱਗੇ ਰਿਸ਼ਤੇਦਾਰਾਂ ਨੇ ਆਉਣਾ ਸੀਗਾ ਤੇ ਉਹਨਾਂ ਤੋਂ ਵੀ ਇਕੱਲਿਆਂ ਤੋਂ ਕੰਮ ਨਹੀਂ ਬਣਦਾ ਸੀ। ਮਤਲਬ ਕਹਿੰਦੇ ਚਲੋ ਸਹਾਰਾ ਹੋ ਜਾਂਦਾ ਕੰਮ ਤਾਂ ਹਨਾ, ਔਖੇ ਸੌਖੇ ਬਣ ਹੀ ਜਾਂਦੇ ਨੇ, ਇੱਕ ਸਹਾਰਾ ਜਿਹਾ ਹੋ ਜਾਂਦਾ।
ਉੱਥੇ ਚਲੀ ਗਈ ਮੈਂ, ਅੱਜ ਸ਼ਾਮ ਨੂੰ ਆਈ ਹਾਂ। ਤੇ ਹੁਣ ਥਕਾਵਟ ਹੋਈ ਪਈ, ਹੁਣ ਮੈਨੂੰ ਐ ਹੋਇਆ ਪਿਆ ਵੀ ਮੈਂ ਸੌਂ ਜਾ। ਲਓ ਜੀ, ਤੁਸੀਂ ਵੀ ਖਾ ਲਓ ਪਹਿਲੀ ਬਾਈਟ ਤੁਹਾਡੇ ਨਾਲ। ਚਲੋ ਜੀ, ਖਾਣਾ ਖਾ ਕੇ ਦੇਖਦੇ ਹਾਂ, ਬਰਤਨ ਵਗੈਰਾ ਰਹਿ ਜਾਣਗੇ ਹੁਣ ਤੇ ਇਹ ਵੀ ਹੋਇਆ ਵੀ ਚੱਕੋ ਹੀ ਨਾ। ਸਬਜ਼ੀ ਬਹੁਤ ਟੇਸਟੀ ਬਣੀ ਆ। ਚਲੋ ਜੀ, ਖਾਣਾ ਖਾ ਕੇ ਮਿਲਦੇ ਹਾਂ। ਪਾਣੀ ਵੀ ਮੁੱਕ ਗਿਆ ਟੈਂਕੀ 'ਚ, ਪਾਣੀ ਬੜਾ ਮੁੱਕਦਾ। ਟੈਂਕੀ ਬਿੰਦਰਾ ਆ ਮੋਟਰ ਛੱਡ ਕੇ ਆਈ ਪੁੱਤਾ, ਬੜਾ ਪਾਣੀ ਮੁੱਕਦਾ ਤੇਰਾ। ਲਾਉਣੀ ਬਸ ਆ ਮੋਟਰ ਛੱਡਿਆ ਮਾੜੇ ਜਿਹਾ, ਕੱਪੜੇ ਸੁੱਕਣੇ ਪਾ ਦਾਂ ਮੈਂ, ਮੋਟਰ ਛੱਡਿਆ।
ਲਓ ਜੀ, ਇੱਥੇ ਨੈਕਸਟ ਡੇ ਹੋ ਚੁੱਕਿਆ, ਸਵੇਰ ਦੇ ਕੰਮਕਾਰ ਉਹੀ ਫਿਰ ਸ਼ੁਰੂ ਹੋ ਗਏ। ਤੇ ਸਭ ਤੋਂ ਪਹਿਲਾਂ ਬਸ ਮੈਂ ਵਿਹੜੇ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਫਿਰ ਆਪਣੇ ਕੱਪੜੇ ਲੈ ਕੇ ਬਹਿ ਗਈ ਸੀ। ਜਿਹੜੇ ਹੱਥੀਂ ਮਸਲਣ ਵਾਲੇ ਸੀ ਉਹ ਮੈਂ ਹੱਥਾਂ ਨਾਲ ਧੋ ਕੇ ਇੱਥੇ ਸੁੱਕਣੇ ਪਾਤੇ ਸੀਗੇ, ਡਰਾਇਰ ਵੀ ਨਹੀਂ ਕੀਤੇ ਸੀਗੇ ਕਿਉਂਕਿ ਹੁਣ ਧੁੱਪ ਬਹੁਤ ਹੋ ਗਈ, ਇਸ ਤਰ੍ਹਾਂ ਹੀ ਸੁੱਕ ਜਾਂਦੇ ਨੇਗੇ। ਤੇ ਇੱਥੇ ਨਿਚੋੜ ਕੇ ਬਸ ਤਾਰ 'ਤੇ ਸੁੱਕਣੇ ਪਾਤੇ ਸੀ ਇਸ ਤਰ੍ਹਾਂ। ਕੁਛ ਕੁ ਕੱਪੜੇ ਹਜੇ ਮਸ਼ੀਨ 'ਚ ਪਾਏ ਹੋਏ ਨੇਗੇ, ਉਹ ਵੀ ਮੈਂ ਬਾਅਦ 'ਚ ਝੱਲੂੰਗੀ ਤੇ ਪਹਿਲਾਂ ਰੋਟੀ ਬਣਾਉਂਗੀ ਰੋਟੀ, ਕਿਉਂਕਿ ਟਾਈਮ ਹੋਇਆ ਪਿਆ, ਕਾਫੀ ਟਾਈਮ ਹੋ ਗਿਆ ਸੀ। ਤੁਹਾਨੂੰ ਧੁੱਪ ਤੋਂ ਪਤਾ ਚੱਲ ਹੀ ਰਹੀ ਹੋਊਗਾ, ਮਤਲਬ ਚੱਲ ਹੀ ਗਿਆ ਹੋਊਗਾ ਧੁੱਪ ਤੋਂ ਪਤਾ ਹੈ ਨਾ। ਦੇਖੋ ਕਾਫੀ ਦਿਨ ਚੜ੍ਹ ਗਿਆ ਸੀਗਾ ਇੱਥੇ, ਨੌ ਕੁ ਦਾ ਟਾਈਮ ਸੀਗਾ ਇਹ। ਤੇ ਚਲੋ ਜੀ, ਫਿਰ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਰਿਕੁਐਸਟ ਆ ਤੁਹਾਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਆਪਣੇ ਮਤਲਬ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੀਆਂ ਸਹੇਲੀਆਂ ਨੂੰ, ਤੇ ਸ਼ੇਅਰ ਕਰਦਿਆ ਕਰੋ ਜੀ, ਲਾਈਕ ਵੀ ਕਰਿਆ ਕਰੋ। ਤੇ ਚਲੋ ਜੀ ਫਿਰ I hope ਅੱਜ ਦਾ ਵੀਡੀਓ ਤੁਹਾਨੂੰ ਪਸੰਦ ਆਇਆ ਹੋਊ ਜੀ। ਵੀਡੀਓ ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਜੇ ਹਜੇ ਤੱਕ ਲਾਈਕ ਨਹੀਂ ਕੀਤਾ ਤਾਂ ਤੁਸੀਂ ਲਾਈਕ ਕਰਕੇ ਜਾਇਓ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਵਧੀਆ ਜਿਹੇ ਬਲੌਗ ਦੇ ਨਾਲ। ਤੇ ਕਾਫੀ ਫਿਰ ਵੱਡਾ ਵੀਡੀਓ ਹੋ ਜਾਂਦਾ ਨਾ, ਤਾਂ ਕਰਕੇ ਫਿਰ ਮੈਨੂੰ ਇਹ ਹੋ ਜਾਂਦਾ ਜਿੱਥੇ ਤੱਕ ਮੇਰੇ ਤੋਂ ਮਤਲਬ ਐਂਡ ਹੁੰਦਾ ਮੈਂ ਐਂਡ ਕਰ ਦਿੰਦੀ ਹੁੰਦੀ ਹਾਂ, ਤੇ ਨਹੀਂ ਫਿਰ ਇਸ ਤਰ੍ਹਾਂ ਦੇਖੋ ਐਂਡ ਹੋ ਜਾਂਦਾ ਜਿਵੇਂ ਕਿ ਕੱਪੜੇ ਧੋਤੇ ਗਏ। ਚਲੋ ਜੀ, ਫਿਰ ਮਿਲਾਂਗੇ ਆਪਾਂ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਲਈ sat shree akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਗੁੱਡ ਗੁੱਡ ਨੀ ਗੁੱਡ ਮਾਰਨਿੰਗ।